ਅੱਜ ਰੱਖੜਾ ਸਾਹਿਬ ਪਹੁੰਚੇ, 10 ਕਰੋੜ ਦਾ ਐਲਾਨ ਵੀ ਕੀਤਾ ਤੇ 1 ਲੱਖ ਡੀਜ਼ਲ ਵੀ ਕਿਹਾ ਦੇਵਾਂਗੇ ਲੀਟਰ ਦਾ, ਤੇ ਨਾਲ ਗਿਆਨੀ ਜੀ ਆਏ, ਪੂਰੀ ਮਤਲਬ ਬੀਬੀ ਜਗੀਰ ਕੌਰ ਸਾਰੇ ਆਏ ਨੇ। ਕਿਸ ਤਰ੍ਹਾਂ ਮਤਲਬ ਮਹਿਸੂਸ ਕਰਦੇ ਹੋ ਵੀ ਮਦਦ ਵੱਡੀ ਦਾ ਐਲਾਨ ਹੋਇਆ?
ਮੈਂ ਸਾਰੇ ਇਹਨਾਂ ਲੀਡਰ ਸਾਹਿਬਾਨਾਂ ਦਾ ਬਹੁਤ ਧੰਨਵਾਦੀ ਹਾਂ।
ਜੀ।
ਹਿੰਦੁਸਤਾਨ ਕੀ ਸਾਰੇ ਵਰਲਡ 'ਚ ਬਹੁਤ ਲੋਕਾਂ ਕੋਲ ਰੁਪਈਏ ਨੇ, ਪਰ ਦਿਲ ਕਿਸੇ ਕਿਸੇ ਦਾ ਹੁੰਦਾ।
ਜੀ, ਹਾਂ।
ਜੋ ਰੱਖੜਾ ਸਾਹਿਬ ਨੇ ਲੀਕ ਖਿੱਚੀ ਆ, ਮੈਂ ਸਮਝਦਾ ਜਦੋਂ ਇਹਨਾਂ ਕੋਲ ਵੱਧ ਰੁਪਈਏ ਨੇ, ਉਹ ਵੱਡੀ ਲੀਕ ਖਿੱਚਣ।
ਸੋ ਕਿੰਨਾ ਕੁ ਜਿਹੜਾ ਰੀਅਲ ਨੁਕਸਾਨ ਹੋਇਆ, ਕੀ ਮਦਦ ਸਹੀ ਜਗ੍ਹਾ ਪਹੁੰਚ ਰਹੀ ਹੈ?
ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਤੇ ਮਦਦ ਵੀ ਇੰਨੀ ਕੀਤੀ ਆ, ਹਰਿਆਣਾ, ਯੂਪੀ, ਹਿਮਾਚਲ J&K ਚੋਂ ਮਦਦ ਵੀ ਬੇਅਥਾਹ ਹੋਈ।
ਜੀ, ਜੀ, ਸਰਕਾਰ ਵੱਲੋਂ ਕਿੰਨੀ ਕੁ ਮਦਦ ਪਹੁੰਚ ਗਈ ਹੈ ਤੇ ਸਰਕਾਰ ਕੀ ਉਪਰਾਲੇ ਕਰ ਰਹੀ ਹੈ?
ਸਰਕਾਰ ਆਪਣੇ ਢੰਗ ਨਾਲ ਕੰਮ ਕਰ ਰਹੀ ਆ ਪਰ ਸਰਕਾਰ ਦਾ ਇਹ ਪਹਿਲਾ ਮੌਕਾ ਜੋ ਸਰਕਾਰ ਦੇ ਟਾਈਮ ਇਹ ਸਰਕਾਰ 'ਚ ਫਲੱਡ ਆਇਆ, ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਪਈ ਇਹ ਸਾਰੇ ਕੰਮ ਨੂੰ ਮੈਨੇਜ ਕਿੱਦਾਂ ਕਰ।
ਜੀ, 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 ਮਤਲਬ ਰਲ ਕੇ ਖੜਨ ਦੀ ਜ਼ਰੂਰਤ ਹੈ, ਭਾਵੇਂ ਸਰਕਾਰ ਹੈ, ਭਾਵੇਂ ਸਮਾਜ ਸੇਵੀ ਸੰਸਥਾਵਾਂ ਨੇ, ਕੋਈ ਵੀ ਹੈ।
ਮੈਂ ਸਮਝਣਾ ਪਈ ਇਹੋ ਜਿਹੇ ਸਮੇਂ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ ਹੈ, ਕੋਈ ਧੜਾ ਨਹੀਂ ਹੈ, ਕੋਈ ਸਮਾਜ ਨਹੀਂ ਹੈ, ਸਾਰਿਆਂ ਨੂੰ ਇੱਕ ਹੋ ਕੇ ਮਦਦ ਕਰਨੀ ਚਾਹੀਦੀ ਆ।
ਜੀ, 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 ਇਹ ਡਿਸਟ੍ਰੀਬਿਊਸ਼ਨ ਦਾ ਕਿਤੇ ਨਾ ਕਿਤੇ ਲੱਗਦਾ ਵੀ ਸਹੀ ਲੋਕਾਂ ਤੱਕ ਜਿਹੜੀ ਮਦਦ ਪਹੁੰਚ ਪਾਏਗੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਤੇ ਨਾ ਕਿਤੇ ਮੈਂ ਮਾਫੀ ਵੀ ਚਾਹਾਂਗਾ, ਸਾਡੇ ਲੋਕਾਂ ਨੂੰ ਜਿਹਨੂੰ ਨਹੀਂ ਲੋੜ ਤੇ ਲਾਲਚ ਵੱਡਾ ਹੈ, ਸਾਨੂੰ ਆਪਣਾ ਲਾਲਚ ਵੀ ਛੱਡਣਾ ਪਏਗਾ।
ਸਤਿ ਸ਼੍ਰੀ ਅਕਾਲ ਜਥੇਦਾਰ ਜੀ, ਕੀ ਹਾਲ ਚਾਲ ਹੈ?
ਮਿਹਰਬਾਨੀ, ਚੜ੍ਹਦੀ ਕਲਾ।
ਕਿਹੜੀ ਤਹਿਸੀਲ ਹੈ ਤੇ ਕਿਹੜਾ ਜ਼ਿਲ੍ਹਾ ਆਪਣਾ ਜੀ, ਜ਼ਰੂਰ ਦੱਸੋ।
ਤਹਿਸੀਲ ਡੇਰਾ ਬਾਬਾ ਨਾਨਕ, ਡਿਸਟ੍ਰਿਕਟ ਗੁਰਦਾਸਪੁਰ।
ਜੀ, ਕੀ ਸ਼ੁਭ ਨਾਮ ਕੀ ਹੈ ਜੀ?
ਮਨਮੋਹਨ ਸਿੰਘ ਪੱਖੋਕੇ।
ਅੱਛਾ, ਮੈਨੂੰ ਜਥੇਦਾਰ ਜੀ ਇਹ ਦੱਸੋ, ਕਿੰਨਾ ਕੁ ਜਿਹੜਾ ਰੀਅਲ ਨੁਕਸਾਨ ਹੋਇਆ, ਕੀ ਮਦਦ ਸਹੀ ਜਗ੍ਹਾ ਪਹੁੰਚ ਰਹੀ ਹੈ?
ਨੁਕਸਾਨ ਵੀ ਬਹੁਤ ਜ਼ਿਆਦਾ ਹੋਇਆ ਤੇ ਮਦਦ ਵੀ ਇੰਨੀ ਕੀਤੀ ਆ, ਹਰਿਆਣਾ, ਯੂਪੀ, ਹਿਮਾਚਲ, J&K ਚੋਂ ਮਦਦ ਵੀ ਬੇਅਥਾਹ ਹੋਈ ਆ।
ਜੀ, ਜੀ, ਜੀ,
ਕਰੋਪੀ ਵੀ ਬੜੀ ਵੱਡੀ ਸੀ, ਪਰ ਦਾਨੀਆਂ ਦਾ ਵੀ ਅਸੀਂ ਇਹ ਅਹਿਸਾਨ ਮੋੜ ਹੀ ਨਹੀਂ ਸਕਦੇ।
ਕੋਈ ਕਮੀ ਨਹੀਂ। ਵਾਹ ਜੀ ਵਾਹ। ਤੇ ਸਰਕਾਰ ਵੱਲੋਂ ਕਿੰਨੀ ਕੁ ਮਦਦ ਪਹੁੰਚ ਗਈ ਹੈ ਤੇ ਸਰਕਾਰ ਕੀ ਉਪਰਾਲੇ ਕਰ ਰਹੀ ਹੈ?
ਸਰਕਾਰ ਆਪਣੇ ਢੰਗ ਨਾਲ ਕੰਮ ਕਰ ਰਹੀ ਆ, ਪਰ ਸਰਕਾਰ ਦਾ ਇਹ ਪਹਿਲਾ ਮੌਕਾ ਜੋ ਸਰਕਾਰ ਦੇ ਟਾਈਮ ਇਹ ਸਰਕਾਰ 'ਚ ਫਲੱਡ ਆਇਆ, ਉਹਨਾਂ ਨੂੰ ਅਜੇ ਸਮਝ ਨਹੀਂ ਆ ਰਹੀ ਪਈ ਇਹ ਸਾਰੇ ਕੰਮ ਨੂੰ ਮੈਨੇਜ ਕਿੱਦਾਂ ਕਰਨਾ।
ਜੀ, ਜੀ, ਮੈਨੇਜ ਕਿਵੇਂ ਕਰੇ? ਜੀ,
ਮਤਲਬ ਇਹ ਨਹੀਂ ਵੀ ਉਹਨਾਂ ਦੀ ਕੋਈ ਮਨਸ਼ਾ ਸ਼ਾਇਦ ਠੀਕ ਹੀ ਹੋਏਗੀ, ਲੇਕਿਨ ਕਈ ਵਾਰ ਨਵਾਂ ਕੰਮ ਪੈ ਜਾਏ ਤੇ ਫਿਰ ਉਹ 'ਚ ਪ੍ਰੋਬਲਮਾਂ ਆਉਂਦੀਆਂ।
ਜੀ, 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 ਮਤਲਬ ਰਲ ਕੇ ਖੜਨ ਦੀ ਜ਼ਰੂਰਤ ਹੈ, ਭਾਵੇਂ ਸਰਕਾਰ ਹੈ, ਭਾਵੇਂ ਸਮਾਜ ਸੇਵੀ ਸੰਸਥਾਵਾਂ ਨੇ, ਕੋਈ ਵੀ ਹੈ।
ਮੈਂ ਸਮਝਣਾ ਪਈ ਇਹੋ ਜਿਹੇ ਸਮੇਂ ਦੇ ਵਿੱਚ ਕੋਈ ਪਾਰਟੀ ਬਾਜੀ ਨਹੀਂ ਹੈ, ਕੋਈ ਧੜਾ ਨਹੀਂ ਹੈ, ਕੋਈ ਸਮਾਜ ਨਹੀਂ ਹੈ, ਸਾਰਿਆਂ ਨੂੰ ਇੱਕ ਹੋ ਕੇ ਮਦਦ ਕਰਨੀ ਚਾਹੀਦੀ ਆ।
ਜੀ ਜੀ ਜੀ
ਮੈਂ ਤੇ ਇੱਥੇ 10 ਸਾਲ ਚੇਅਰਮੈਨ ਵੀ ਰਿਹਾ।
ਜੀ।
ਮੈਂ ਆਪਣੇ ਵੱਲੋਂ, ਇਲਾਕੇ ਵੱਲੋਂ ਉਹਨਾਂ ਸੰਗਤਾਂ ਦਾ ਜਿਹੜੇ ਮਲੇਰਕੋਟਲਾ ਤੋਂ, ਯੂਪੀ ਤੋਂ, ਸਾਡੇ ਮੁਸਲਮਾਨ ਭਾਈਚਾਰਾ, ਹਿੰਦੂ ਭਾਈਚਾਰਾ, ਸ਼੍ਰੀਨਗਰ ਤੋਂ, ਜੇ ਮੈਂ ਕਹਿੰਦਾ ਭਾਵ ਵੀ ਕੋਈ ਸਟੇਟ ਰਹੀ ਨਹੀਂ ਜਿੱਥੋਂ ਕੋਈ ਸੰਗਤ ਨੇ ਸਾਡੀ ਮਦਦ ਕੀਤੀ, ਸਾਰਿਆਂ ਤੋਂ ਉਹਦਾ ਧੰਨਵਾਦ ਹੀ ਕਰਦੇ ਸਾਰਿਆਂ ਦਾ।
ਅੱਜ ਰੱਖੜਾ ਸਾਹਿਬ ਪਹੁੰਚੇ, 10 ਕਰੋੜ ਦਾ ਐਲਾਨ ਵੀ ਕੀਤਾ ਤੇ 1 ਲੱਖ ਡੀਜ਼ਲ ਵੀ ਕਿਹਾ ਦੇਵਾਂਗੇ ਲੀਟਰ ਦਾ, ਤੇ ਨਾਲ ਗਿਆਨੀ ਜੀ ਆਏ, ਪੂਰੀ ਮਤਲਬ ਬੀਬੀ ਜਗੀਰ ਕੌਰ ਸਾਰੇ ਆਏ ਨੇ। ਕਿਸ ਤਰ੍ਹਾਂ ਮਤਲਬ ਮਹਿਸੂਸ ਕਰਦੇ ਹੋ ਵੀ ਮਦਦ ਵੱਡੀ ਦਾ ਐਲਾਨ ਹੋਇਆ?
ਮੈਂ ਸਾਰੇ ਇਹਨਾਂ ਲੀਡਰ ਸਾਹਿਬਾਨਾਂ ਦਾ ਬਹੁਤ ਧੰਨਵਾਦੀ ਹਾਂ।
ਜੀ।
ਹਿੰਦੁਸਤਾਨ ਕੀ ਸਾਰੇ ਵਰਲਡ 'ਚ ਬਹੁਤ ਲੋਕਾਂ ਕੋਲ ਰੁਪਈਏ ਨੇ, ਪਰ ਦਿਲ ਕਿਸੇ ਕਿਸੇ ਦਾ ਹੁੰਦਾ।
ਜੀ, ਹਾਂ,
ਜੋ ਰੱਖੜਾ ਸਾਹਿਬ ਨੇ ਲੀਕ ਖਿੱਚੀ ਆ, ਮੈਂ ਸਮਝਦਾ ਜਦੋਂ ਇਹਨਾਂ ਕੋਲ ਵੱਧ ਰੁਪਈਏ ਨੇ, ਉਹ ਵੱਡੀ ਲੀਕ ਖਿੱਚਣ।
ਜੀ,
ਅੱਜ ਸਾਡੇ ਇਸ ਇਲਾਕੇ ਨੂੰ ਉਹਨਾਂ ਦੀ ਮਦਦ ਦੀ ਬੜੀ ਵੱਡੀ ਲੋੜ ਆ।
ਬਹੁਤ ਵੱਡੀ ਗੱਲ।
ਹਾਂ,
ਤੇ ਇਹ ਡਿਸਟ੍ਰੀਬਿਊਸ਼ਨ ਦਾ ਕਿਤੇ ਨਾ ਕਿਤੇ ਲੱਗਦਾ ਵੀ ਸਹੀ ਲੋਕਾਂ ਤੱਕ ਜਿਹੜੀ ਮਦਦ ਪਹੁੰਚ ਪਾਏਗੀ, ਇਹਨੂੰ ਕਿਸ ਤਰ੍ਹਾਂ ਦੇਖਦੇ ਹੋ?
ਦੇਖੋ, ਕਿਤੇ ਨਾ ਕਿਤੇ ਮੈਂ ਮਾਫੀ ਵੀ ਚਾਹਾਂਗਾ ਸਾਡੇ ਲੋਕਾਂ ਨੂੰ ਜਿਹਨੂੰ ਨਹੀਂ ਲੋੜ, ਤੇ ਲਾਲਚ ਵੱਡਾ ਆ। ਸਾਨੂੰ ਆਪਣਾ ਲਾਲਚ ਵੀ ਛੱਡਣਾ ਪਏਗਾ।
ਹੂੰ
ਜਿਹਦੇ ਕੋਲ ਸਮਾਨ ਪਹੁੰਚਦਾ ਵਾ, ਹੁਣ ਵਡਾਲਾ ਸਾਹਿਬ 3 ਟਰੱਕ ਇੱਥੇ ਚਾਰਾ ਲੈ ਕੇ ਆਏ ਆ।
ਜੀ ਜੀ,
ਮੈਂ ਉਹਨਾਂ ਨੂੰ ਕਿਹਾ ਵੀ ਚਾਰਾ ਅੱਗੇ ਬਹੁਤ ਇੱਥੇ ਵੰਡਿਆ ਗਿਆ, ਤੁਸੀਂ ਉੱਥੇ ਚਾਰਾ ਦਿਓ ਜਿੱਥੇ ਚਾਰਾ ਨਹੀਂ ਪਹੁੰਚਿਆ।
ਗੁੱਡ ਜੀ, ਠੀਕ ਹੈ,
ਮਤਲਬ ਸੰਗਤ ਨੇ ਬੇਹਥਾਹ ਸਾਡੀ ਮਦਦ ਕੀਤੀ ਆ, ਅਸੀਂ ਤੇ ਸਾਡੇ ਕੋਲ ਸ਼ਬਦ ਹੀ ਨਹੀਂ ਹੈ ਵੀ ਜਿਹਨਾਂ ਦਾ ਧੰਨਵਾਦ ਕਰ ਸਕੀਏ।
ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਤੁਹਾਡਾ।
ਚੇਅਰਮੈਨ ਸਾਹਿਬ ਕਹਿੰਦੇ ਵੀ ਅਸੀਂ ਸਾਰੀ ਸੰਗਤ ਦਾ, ਪੰਜਾਬ ਵਾਸੀਆਂ ਦਾ, ਦੇਸ਼ਾਂ ਵਿਦੇਸ਼ਾਂ ਦੀ ਸੰਗਤ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਜਿੰਨਾ ਸਾਡਾ ਨੁਕਸਾਨ ਹੋਇਆ ਉਸ ਤੋਂ ਜ਼ਿਆਦਾ ਲੋਕ ਮਦਦ ਲਈ ਆ ਰਹੇ ਨੇ, ਭਾਵੇਂ ਯੂਪੀ ਤੋਂ ਹੋਣ, ਭਾਵੇਂ ਮਲੇਰਕੋਟਲੇ ਦਾ ਮੁਸਲਮ ਭਾਈਚਾਰਾ ਹੋਵੇ, ਸ਼੍ਰੀਨਗਰ ਤੋਂ, ਜਿੱਥੋਂ ਜਿੱਥੋਂ ਵੀ ਮਦਦ ਆਈ ਆ ਤਹਿ ਦਿਲੋਂ ਇਹਨਾਂ ਨੇ ਸ਼ੁਕਰੀਆ ਅਦਾ ਕੀਤਾ ਤੇ ਇਹੀ ਬੇਨਤੀ ਕੀਤੀ ਆ ਵੀ ਇਹ ਸਮਾਂ ਜਦੋਂ ਪੂਰਾ ਪੰਜਾਬ ਮੋਢੇ ਨਾਲ ਮੋਢਾ ਜੋੜ ਕੇ ਖੜਾ ਰਹੇ।